ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਤੁਹਾਡਾ ਆਪਣੇ ਪੇਜ STAR volleyball De ਹਨੀ ਨੱਥਵਾਲਾ ਵੱਲੋਂ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਲਲੋਸੀ, ਜ਼ਿਲ੍ਹਾ ਪਟਿਆਲਾ। ਪਹਿਲਾ ਸ਼ਾਨਦਾਰ ਟੂਰਨਾਮੈਂਟ, 39+ ਟੂਰਨਾਮੈਂਟ ਆ ਜੀ, ਟੂਰਨਾਮੈਂਟ ਆਲ ਓਪਨ। ਬਹੁਤ ਵਧੀਆ ਮੈਚ ਹੋਣੇ ਆ। ਗਰਾਊਂਡਾਂ ਦੀ ਬਿਲਕੁਲ ਤਿਆਰੀ ਆ। ਬਹੁਤ ਸੋਹਣੇ ਗਰਾਊਂਡ ਤਿਆਰ ਕੀਤੇ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੀਆਂ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ ਹੋ?
ਹਾਂ ਹਾਂ।
ਕਿੰਨੇ ਕੁ ਟਾਈਮ ਤੱਕ ਆਪਾਂ ਮੈਚ ਸਟਾਰਟ ਕਰਨੇ ਆ ਸਰ?
ਆਪਾਂ 7 ਵਜੇ ਤੱਕ ਮੈਚ ਸਟਾਰਟ ਕਰਦੇ ਹਾਂ।
ਠੀਕ ਆ ਜੀ, ਮੈਚ ਬਹੁਤ ਵਧੀਆ ਲੱਗਣੇ ਆ ਜੀ। ਟੋਟਲ ਸਾਰੀਆਂ ਟੀਮਾਂ ਨੇ ਆਉਣਾ ਜੀ। ਬਾਕੀ ਅਪਡੇਟ ਕਰਦੇ ਆ ਜੀ।